ਆਪਾਂ ਪਨੀਰ ਨੂੰ ਪਹਿਲ ਦਿੰਦੇ ਹਾਂ। ਇਵੇਂ ਜ਼ਿਕਰ ਹੀ ਹੋਇਆ, ਕਈ ਦਿਨ ਪਹਿਲਾਂ ਆਪਣੇ ਘਰੇ ਰਿਸ਼ਤੇਦਾਰ ਆਏ, ਮੈਂ ਦੁਕਾਨਦਾਰ ਤੋਂ ਪਨੀਰ ਲੈਣ ਗਿਆ ਤੇ ਮਨ ਦੇ ਵਿੱਚ ਗੱਲ ਵੱਜੀ ਵੀ ਪਨੀਰ ਦੇ ਵਿੱਚ ਮਿਲਾਵਟ ਹੁੰਦੀ ਹੈ। ਮੈਂ ਜੋ ਦੁਕਾਨਦਾਰ ਨੂੰ ਰੇਟ ਪੁੱਛਿਆ ਪਨੀਰ ਦਾ, ਰੇਟ ਤੋਂ ਬਾਅਦ ਉਹਨੂੰ ਕਿਹਾ ਆਪਾਂ ਨੂੰ ਇੰਨਾ ਪਨੀਰ ਚਾਹੀਦਾ। ਉਹਨੇ ਪਨੀਰ ਜੋਖਤਾ ਤੇ ਮੈਂ ਜਿਹੜਾ ਪਨੀਰ ਉਹਨੇ ਜੋਖਿਆ ਉਹਦੇ ਵਿੱਚੋਂ ਉਹਨੂੰ ਮੈਂ ਕਿਹਾ ਵੀ ਆਹ ਜਿਹੜਾ ਮੈਨੂੰ ਪਨੀਰ ਦਿੱਤਾ, ਇਹਦੇ ਵਿੱਚੋਂ ਇੱਕ ਪੀਸ ਕੱਟ ਕੇ ਟੁਕੜਾ ਤੂੰ ਖਾ ਸਕਦਾ? ਕਹਿੰਦਾ ਨਹੀਂ, ਉਹਨੇ ਮਨਾ ਕਰਤਾ। ਮੈਂ ਕਿਹਾ ਕਾਰਨ? ਕਹਿੰਦਾ ਵੀ ਸਾਡਾ ਮਨ ਮਰਿਆ ਮਰਿਆ ਪਿਆ, ਅਸੀਂ ਖਾਂਦੇ ਹੀ ਰਹਿੰਦੇ ਸਾਰਾ ਦਿਨ। ਮੈਂ ਕਿਹਾ ਮੈਨੂੰ ਫਿਰ ਵੀ ਅੱਜ ਯਕੀਨ ਜਿਹਾ ਹੋ ਜੂ ਵੀ ਪਨੀਰ ਸਹੀ ਆ, ਤੂੰ ਥੋੜ੍ਹਾ ਜਿਹਾ ਮੈਨੂੰ ਪੀਸ ਖਾ ਕੇ ਦਿਖਾ ਦੇ ਇਹਦੇ ਵਿੱਚੋਂ ਕੱਟ ਕੇ। ਉਹਨੇ ਕੋਰਾ ਜਵਾਬ ਦੇ ਦਿੱਤਾ। ਮਤਲਬ ਮੈਂ ਪਨੀਰ ਵਾਪਸ ਕੀਤਾ, ਮੈਂ ਅਗਲੀ ਦੁਕਾਨ 'ਤੇ ਗਿਆ। ਉਵੇਂ ਇੱਕ ਨੂੰ ਮੈਂ ਕਿਹਾ ਵੀ ਪਨੀਰ ਇੰਨਾ ਚਾਹੀਦਾ ਆਪਾਂ ਨੂੰ ਦੇ ਦੇ, ਤੇ ਉਹਨੇ ਪਨੀਰ ਦਿੱਤਾ। ਮੈਂ ਉਹਨੂੰ ਜਦੋਂ ਪਨੀਰ ਫੜਾਉਣ ਲੱਗਿਆ, ਮੈਂ ਕਿਹਾ ਇਹਦੇ ਵਿੱਚੋਂ ਮੈਂ ਤੈਨੂੰ ਇੱਕ ਪੀਸ ਕੱਟ ਕੇ ਦਿੰਦਾ, ਤੂੰ ਥੋੜ੍ਹਾ ਜਿਹਾ ਪਨੀਰ ਮੈਨੂੰ ਖਾ ਕੇ ਦਿਖਾ ਸਕਦਾ? ਉਹਨੇ ਕੋਰਾ ਜਵਾਬ ਦਿੱਤਾ, ਕਹਿੰਦਾ ਨਹੀਂ। ਮੈਂ ਸੋਚਿਆ ਅੰਦਰੋਂ ਅੰਦਰ ਹੀ ਯਾਰ ਵੀ ਇਹਦੇ ਵਿੱਚ ਇਹੋ ਜਿਹਾ ਕੀ ਮਿਲਾਵਟ ਕਰਦੇ ਉਹ ਵੀ। ਦੋ ਦੁਕਾਨਦਾਰਾਂ ਕੋਲੇ ਗਿਆ ਮੈਂ, ਦੋਨਾਂ ਨੇ ਖਾਣ ਤੋਂ ਮਨਾ ਕੀਤਾ। ਮੈਂ ਇੱਕ ਵਾਰ ਮੈਂ ਹੋਰ ਟਰਾਈ ਕਰਾਂ। ਮੈਂ ਇੱਕ ਹੋਰ ਦੁਕਾਨ 'ਤੇ ਗਿਆ, ਉਹਦਾ ਜਵਾਬ ਮਤਲਬ ਵੀ ਹੈਰਾਨੀਜਨਕ ਸੀ। ਉਹ ਕਹਿੰਦਾ ਲੈਣਾ ਲਓ, ਨਹੀਂ ਇੱਥੇ ਰੱਖ ਦੇ ਤੇ ਜਾਓ। ਮੈਂ ਇੱਕ ਹੋਰ ਦੁਕਾਨ 'ਤੇ ਗਿਆ ਨਾਲ ਹੀ ਚੌਥੀ 'ਤੇ। ਮੈਂ ਉਹਨੂੰ ਕਿਹਾ ਵੀ ਪਨੀਰ ਇੰਨਾ ਚਾਹੀਦਾ, ਸਾਰਾ ਕੁਝ ਸੇਮ ਰਿਪੀਟ ਹੋਇਆ। ਮੈਂ ਉਹਨੂੰ ਕਿਹਾ ਪਨੀਰ ਮੈਨੂੰ ਖਾ ਕੇ ਦਿਖਾ ਸਕਦਾ ਇੰਨਾ? ਉਹ ਕਹਿੰਦਾ ਹਾਂ, ਕੋਈ ਸ਼ੱਕ ਹੀ ਨਹੀਂ, ਕਹਿੰਦਾ ਮੈਂ ਪਨੀਰ ਖਾ ਲੂੰ। ਜਦੋਂ ਆਪਾਂ ਪਨੀਰ ਕਹਿੰਦਾ ਸ਼ੁੱਧ ਆ, ਪਿਓਰ ਆਪਣੇ ਕੋਲੇ, ਕੋਈ ਮਿਲਾਵਟ ਨਹੀਂ ਪਨੀਰ ਦੇ ਵਿੱਚ, ਮੈਂ ਪਨੀਰ ਤੁਹਾਨੂੰ ਖਾ ਕੇ ਦਿਖਾ ਸਕਦਾ। ਮੈਂ ਕਿਹਾ ਚਲੋ ਠੀਕ ਹੈ। ਮੈਂ ਉਹਨੂੰ ਮਤਲਬ ਆਪਣੇ ਹੱਥ ਨਾਲ ਛੋਟਾ ਜਿਹਾ ਟੁਕੜਾ ਪਨੀਰ ਦਾ ਕੱਟ ਕੇ ਦਿੱਤਾ। ਉਹਨੇ ਬੜੀ ਚਲਾਕੀ ਨਾਲ ਪਨੀਰ ਦਾ ਟੁਕੜਾ ਲਿਆ ਤੇ ਆਪਣੇ ਮੂੰਹ ਦੇ ਵਿੱਚ ਰੱਖਿਆ ਤੇ ਸਾਈਡ 'ਤੇ ਦਬਾ ਲਿਆ। ਮੈਨੂੰ ਲੱਗ ਗਿਆ ਪਤਾ। ਮੈਂ ਜਾਣ ਦੀ ਬਜਾਏ 2 ਮਿੰਟ ਉਹਦੇ ਨਾਲ ਗੱਲਾਂ ਬਾਤਾਂ ਸ਼ੁਰੂ ਕਰਤੀਆਂ। ਮੈਂ ਕਿੰਨਾ ਕੁ ਟਾਈਮ ਮੂੰਹ ਦੇ ਵਿੱਚ ਰੱਖੂ। ਇੱਕ ਦੋ ਗੱਲਾਂ ਕਰਨ ਤੋਂ ਬਾਅਦ ਉਹਦੇ ਮੂੰਹ ਵਿੱਚ ਮਤਲਬ ਸਾਹਮਣੇ ਮਤਲਬ ਸਾਈਡ ਤੋਂ ਵਿਚਾਲੇ ਆ ਗਿਆ, ਆਪਾਂ ਨੂੰ ਦੇਖ ਗਿਆ ਪਨੀਰ। ਮੈਂ ਉਹਨੂੰ ਪੁੱਛਿਆ ਵੀ ਤੂੰ ਚਲਾਕੀ ਕਰ ਰਿਹਾ, ਤੂੰ ਮੈਨੂੰ ਜੇ ਨਹੀਂ ਖਾਣਾ ਤੂੰ ਸਾਫ਼ ਮਨਾ ਕਰ ਦੇ, ਤੂੰ ਖਾ ਕਿਉਂ ਨਹੀਂ ਰਿਹਾ? ਉਹਨੇ ਬਾਹਰ ਥੁੱਕਿਆ ਤੇ ਕਿਹਾ ਵੀ ਪਨੀਰ ਰੱਖ ਜਾ, ਮਿਹਰਬਾਨੀ ਭਰਾ ਬਣ ਕੇ ਤੂੰ ਜਾ, ਪਨੀਰ ਮੈਂ ਨਹੀਂ ਖਾ ਸਕਦਾ। ਕਹਿੰਦਾ ਪਨੀਰ ਮੈਂ ਨਹੀਂ ਖਾ ਸਕਦਾ, ਤੇਰੇ ਅੱਗੇ ਹੱਥ ਬੰਨੇ, ਗਾਹਕ ਹੋਰ ਖੜਿਆ, ਤੂੰ ਜਾ। ਮੈਂ ਉਹਨੂੰ ਫਿਰ ਇੱਕ ਵਾਰੀ ਮੈਂ ਕਿਹਾ ਭਰਾ ਮੈਂ ਚਲਾ ਜਾਊਂਗਾ, ਕੋਈ ਗੱਲ ਨਹੀਂ, ਤੂੰ ਮੈਨੂੰ ਇਹ ਦੱਸ ਦੇ ਵੀ ਇਹਦੇ ਵਿੱਚ ਕੀ ਮਿਲਾਉਂਦੇ ਹੋ ਤੁਸੀਂ ਜਿਹੜਾ ਤੁਸੀਂ ਮਤਲਬ ਮੈਂ ਇਹ ਤੋਂ ਪਹਿਲਾਂ ਇੱਕ ਦੋ ਦੁਕਾਨਾਂ 'ਤੇ ਪਹਿਲਾਂ ਵੀ ਗਿਆ, ਕਿਸੇ ਨੇ ਮਤਲਬ ਪਨੀਰ ਖਾਣ ਤੋਂ ਹਾਂ ਨਹੀਂ ਕੀਤੀ, ਮਨਾ ਹੀ ਕੀਤਾ ਸਾਰਿਆਂ ਨੇ ਵੀ ਕੀ ਮਿਲਾਉਂਦੇ ਹੋ ਤੁਸੀਂ ਇਹਦੇ ਵਿੱਚ। ਉਹ ਕਹਿੰਦਾ ਮੈਨੂੰ ਤਾਂ ਆਪ ਨਹੀਂ ਪਤਾ ਕੀ ਮਿਲਾਉਣੇ ਕੀ ਨਾ, ਬਸ ਤੂੰ ਜਾ, ਇੱਥੇ ਗਾਹਕ ਹੋਰ ਖੜ੍ਹੇ ਆ, ਵੀ ਆਪਣਾ ਕੰਮ ਨਾ ਵਧਾ। ਮੈਂ ਕਿਹਾ ਚਲੋ ਠੀਕ ਹੈ। ਮੈਂ ਫਿਰ ਸੋਚਿਆ ਵੀ ਆਪਣੇ ਸਾਰਿਆਂ ਨਾਲ ਗੱਲ ਸਾਂਝੀ ਕਰਾਂ ਵੀ ਇਹਦੇ ਵਿੱਚ ਪਨੀਰ ਦੇ ਵਿੱਚ ਉਹ ਕੀ ਮਿਲਾਉਂਦੇ ਨੇ ਜਿਹੜਾ ਉਹ ਦੁਕਾਨਦਾਰ ਖੁਦ ਨਹੀਂ ਖਾ ਰਹੇ ਤੇ ਆਪਾਂ ਨੂੰ ਖਵਾ ਰਹੇ ਆ। ਆਪਣੇ ਬੱਚੇ ਵੀ ਖਾਂਦੇ ਆ, ਤਕਰੀਬਨ ਸਾਰਾ ਆਪਣਾ ਪਰਿਵਾਰ ਖਾਂਦਾ ਜਦੋਂ ਆਪਾਂ ਲੈ ਕੇ ਆਉਂਦੇ ਆ। ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਵੀ ਪਨੀਰ ਦੇ ਵਿੱਚ ਇਹੋ ਜਿਹਾ ਕੀ ਮਿਲਾਇਆ ਹੋ ਜਾ ਸਕਦਾ ਹੈ ਜਿਹੜਾ ਉਹ ਦੁਕਾਨਦਾਰ ਖੁਦ ਨਹੀਂ ਖਾਂਦੇ ਤੇ ਆਪਾਂ ਨੂੰ ਖਵਾ ਰਹੇ ਨੇ।